ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਦਿਓ। ਬੀਜੇਪੀ ਦੀ ਕੇਂਦਰ ਸਰਕਾਰ ਮੁਰਦਾਬਾਦ। ਬੀਜੇਪੀ ਦੀ ਕੇਂਦਰ ਸਰਕਾਰ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਬੀਜੇਪੀ ਦੀ ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦੀ ਕੇਂਦਰ ਸਰਕਾਰ ਮੁਰਦਾਬਾਦ। ਦੇ ਤਹਿਤ ਆਪਾਂ ਅੱਜ ਸੰਯੁਕਤ ਮੋਰਚੇ ਸੱਦੇ ਤਹਿਤ ਇਕੱਠੇ ਹੋਏ ਆ, ਜਿਸ ਵਕਤ ਅੱਜ ਆਪਾਂ ਸਾਰੇ ਹੀ ਭਰਾਤਰੀ ਜਥੇਬੰਦੀਆਂ, ਜਿਸ ਵਿੱਚ ਕਿਰਤੀ ਕਿਸਾਨ ਯੂਨੀਅਨ, ਕਿਰਤੀ ਕਿਸਾਨ ਯੂਨੀਅਨ, ਬੀਕੇਯੂ ਕ੍ਰਾਂਤੀਕਾਰੀ, ਬੀਕੇਯੂ ਕਾਦੀਆਂ, ਬੀਕੇਯੂ ਡਕੌਂਦਾ, ਜਿਹੜੀਆਂ ਅੱਜ ਭਰਾਤਰੀ ਜਥੇਬੰਦੀਆਂ ਸਾਂਝੇ ਤੌਰ ਤੇ ਜਿਹੜਾ ਅੱਜ ਦਾ ਇਹ ਸ਼ਰਧਾਂਜਲੀ ਸਮਾਰੋਹ ਕਰ ਰਹੀਆਂ। ਸੋ ਅੱਜ ਆਪਾਂ ਇੱਕ ਦੋ ਜਿਹੜੇ ਬੁਲਾਰੇ ਆ ਉਹ ਬੁਲਾਵਾਂਗੇ, ਤਾਂ ਜੋ ਅੱਜ ਦਾ ਆਪਣਾ ਸ਼ਰਧਾਂਜਲੀ ਸਮਾਰੋਹ ਹੈ ਜਿਹੜਾ ਕੇਂਦਰ ਸਰਕਾਰ ਤੱਕ ਆਪਣੀ ਜਿਹੜੀ ਜਿਹੜੀ ਆਵਾਜ਼ ਆ ਜਾਵੇ, ਕੇਂਦਰ ਸਰਕਾਰ ਤੱਕ ਆਪਣੀ ਗੱਲਬਾਤ ਪਹੁੰਚੇ, ਤਾਂ ਜੋ ਜੋ ਪਿਛਲੇ ਦੋ ਹਜ਼ਾਰ ਇੱਕੀ ਤੋਂ ਲੈ ਕੇ ਜਿਹੜਾ ਇਹ ਘਟਨਾ ਵਾਪਰੀ ਹੈ ਲਖੀਮਪੁਰ ਖੀਰੀ ਦੇ ਵਿੱਚ, ਇਸ ਘਟਨਾ ਨੂੰ, ਇਹਨਾਂ ਸ਼ਹੀਦਾਂ ਨੂੰ, ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਾਫ਼ ਇਨਸਾਫ ਦਿਵਾਇਆ ਜਾ ਸਕੇ, ਇਹਨਾਂ ਨੂੰ ਇਨਸਾਫ ਮਿਲ ਸਕੇ। ਇਸੇ ਤਹਿਤ ਅੱਜ ਆਪਾਂ ਮੈਂ ਪਹਿਲਾਂ ਬੇਨਤੀ ਕਰੂੰਗਾ ਕਿਰਤੀ ਕਿਸਾਨ ਯੂਨੀਅਨ ਦੇ ਯੂਥ ਵਿੰਗ ਦੇ ਆਗੂ ਬਲਕਰਨ ਸਿੰਘ ਵੈਰੋਕੇ, ਉਹ ਆਉਣ ਮਾਈਕ ਤੇ, ਉਹ ਆ ਕੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਉਹਨਾਂ ਤੋਂ ਬਾਅਦ
ਸੀਗਾ ਤਾਂ ਲਖੀਮਪੁਰ ਖੀਰੀ ਦੇ ਵਿੱਚ ਕਿਸਾਨ ਮੁਜ਼ਾਹਰਾ ਕਰ ਰਹੇ ਸੀ। ਉਹ ਮੁਜ਼ਾਹਰੇ ਦੇ ਵਿੱਚ ਜਿਹੜਾ ਉੱਥੋਂ ਦਾ ਐਮਪੀ ਸੀਗਾ ਅਜੇ ਮਿਸ਼ਰਾ, ਉਹਦਾ ਲੜਕਾ ਜੋ ਮਛਰਿਆ ਹੋਇਆ ਸੀਗਾ, ਉਹ ਆਪਦੀਆਂ ਗੱਡੀਆਂ ਲੈ ਕੇ ਆਉਂਦਾ, ਥਾਰ ਲੈ ਕੇ ਆਉਂਦਾ, ਮਗਰ ਕਾਫਲਾ ਸੀ ਗੱਡੀਆਂ ਦਾ, ਲਿਆ ਕੇ ਕੁਝ ਨਹੀਂ ਵੇਂਹਦਾ, ਜਾਣ ਬੁੱਝ ਕੇ ਕਿਸਾਨਾਂ ਦੇ ਉੱਤੇ ਗੱਡੀਆਂ ਚੜਾ ਦਿੰਦਾ, ਜਿਹਦੇ ਨਾਲ ਚਾਰ ਕਿਸਾਨ ਤੇ ਇੱਕ ਪੱਤਰਕਾਰ ਬੁਰੀ ਤਰ੍ਹਾਂ ਉਹ ਵਿੱਚ ਗੱਡੀਆਂ ਦੇ ਫਸ ਕੇ ਦੂਰ ਤੱਕ ਜਿਹੜਾ ਹੈਗਾ ਰੋਕਦੇ ਵੀ ਨਹੀਂ ਹੈਗੇ ਕਿ ਸਾਨੂੰ ਕੁੱਟਣ ਨਾ, ਦੂਰ ਤੱਕ ਜਿਹੜਾ ਹੈਗਾ ਘੜੀਸੇ ਮਾਰਦੇ ਲੈ ਕੇ ਜਾਂਦੇ ਆ ਕਿਸਾਨਾਂ ਨੂੰ, ਜਿਹਦੇ ਕਾਰਨ ਪੰਜ ਕਿਸਾਨਾਂ ਚਾਰ ਕਿਸਾਨਾਂ ਤੇ ਇੱਕ ਪੱਤਰਕਾਰ ਦੀ ਜਿਹੜੀ ਹੈਗੀ ਆ ਮੌਤ ਹੋ ਜਾਂਦੀ ਹੈ, ਸ਼ਹੀਦੀ ਹੋ ਜਾਂਦੀ ਹੈ। ਉਸ ਤੋਂ ਬਾਅਦ ਕੁਝ ਗੱਡੀਆਂ ਦਾ ਭੰਨੀਆਂ, ਪਰ ਉਹ ਜਿਹੜਾ ਹੈਗਾ ਭੱਜ ਜਾਂਦੇ ਆ, ਬਚ ਕੇ ਕੀਤਾ ਗਿਆ, ਲੱਕੜੇ ਗਏ, ਉਸ ਤੋਂ ਬਾਅਦ ਭੰਨੀਆਂ, ਉੱਥੇ ਕਿਸੇ ਦਾ ਨੁਕਸਾਨ ਨਹੀਂ ਹੋਇਆ, ਮਾੜਾ ਮੋਟਾ ਨੁਕਸਾਨ ਹੀ ਹੋਇਆ। ਪਰ ਜੇ ਆਪਣੇ ਤੋਂ ਕੋਈ ਵਧ ਕੇ ਆਉਂਦਾ ਮੂਹਰੋਂ, ਆਪਾਂ ਵੀ ਜਿਹੜਾ ਸੇਫਟੀ ਦੇ ਲਈ ਹਮਲਾ ਕਰਾਂਗੇ ਨਾ। ਉਹ ਜਿਹੜਾ ਮਛਲਿਆ ਹੋਇਆ ਸੀ ਮੋਨੂ ਮਿਸ਼ਰਾ, ਉਹਦਾ ਕਸੂਰ ਸੀ, ਤਾਂ ਬੀਜੇਪੀ ਇਹਨੂੰ ਮੰਨ ਲਈ ਸੀ। ਯੂਪੀ ਦੇ ਵਿੱਚ ਕੀ ਅੱਧ ਪਜੱਧ ਹੋਇਆ, ਅੱਧੀਆਂ ਚੋਣਾਂ ਜਿਹੜੇ ਹੈਗੇ ਆ ਹੋਰ ਕਾਨੂੰਨ ਰੱਦ ਕਰਾਉਣ ਤੋਂ ਸਭ ਤੋਂ ਵੱਡਾ ਸਾਬਤ ਹੋਇਆ ਹੈਗਾ। ਤੇ ਇਹਨਾਂ ਨੂੰ ਆਪਾਂ ਭੁੱਲਣਾ ਨਹੀਂ ਚਾਹੀਦਾ, ਲਗਾਤਾਰ ਇਹਨਾਂ ਨੂੰ ਚੇਤੇ ਰੱਖਣਾ ਚਾਹੀਦਾ, ਮਨਾਂ ਦੇ ਵਿੱਚ ਵਸਾ ਕੇ ਰੱਖਣਾ ਚਾਹੀਦਾ। ਉਹਨਾਂ ਦੀ ਜਿਹੜੀ ਖਰੀਦ ਆ ਹਜੇ ਵੀ ਗਰੰਟੀ ਤੇ ਨਹੀਂ ਹੈ, ਜਿਹੜੇ ਆਪਣੇ ਲਈ ਲੜਦੇ ਪਏ ਸੀ, ਆਪਣੀ ਗਰੰਟੀ ਤੇ ਆ, ਆਪਣੇ ਆਪਾਂ ਨੂੰ ਬਚਾਉਣ ਦੇ ਲਈ ਜਿਹੜੇ ਲੜੇ ਨੇ, ਸ਼ਹੀਦ ਹੋਏ ਨੇ, ਹਮੇਸ਼ਾ ਉਹਨਾਂ ਨੂੰ ਮਨਾਂ ਦੇ ਵਿੱਚ ਵਸਾ ਕੇ ਰੱਖੋ। ਇੰਨੀਆਂ ਗੱਲਾਂ ਬਾਤਾਂ ਸੀਗੀਆਂ। ਵਾਹਿਗੁਰੂ।
ਉਹਨਾਂ ਦੇ ਫੁੱਲ ਭੇਟ ਕਰਦੇ ਆ। ਤੇ ਇਹ ਜਿਹੜੀ ਆ ਆਪਣੀ ਸੱਚੀ ਸ਼ਰਧਾਂਜਲੀ ਇਹੀ ਆ ਵੀ ਆਪਾਂ ਇਹਨਾਂ ਦੇ ਨਕਸ਼ੇ ਕਦਮ ਤੇ ਚੱਲੀਏ, ਇਹਨਾਂ ਨੂੰ ਆਪਾਂ ਇਨਸਾਫ ਦਿਵਾਉਣ ਤੱਕ ਵੀ ਮੋਢੇ ਨਾਲ ਮੋਢਾ ਲਾ ਕੇ ਸਾਰੀਆਂ ਜਥੇਬੰਦੀਆਂ ਵੀ ਆਪਾਂ ਇਹਨਾਂ ਨੂੰ ਇਨਸਾਫ ਦਵਾ ਸਕੀਏ ਜੀ। ਤੇ ਮੈਂ ਦੋ ਕੁ ਨਾਅਰੇ ਲਾਉਂਗਾ ਜੀ, ਉਹਦਾ ਸਾਥ ਦਿਓ। ਜਿੱਤ ਲੜਦੇ ਲੋਕਾਂ ਦੀ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਲਖੀਮਪੁਰ ਦੇ ਸ਼ਹੀਦੋ ਅਮਰ ਰਹੋ, ਅਮਰ ਰਹੋ। ਧੰਨਵਾਦ।
ਹੁਣ ਮੈਂ ਬੇਨਤੀ ਕਰੂੰਗਾ, ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਵੱਖ-ਵੱਖ ਜਥੇਬੰਦੀਆਂ ਤੋਂ ਕਿਸਾਨ ਮਜ਼ਦੂਰ ਸਾਥੀਓ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਅੱਜ ਤੋਂ ਚਾਰ ਸਾਲ ਪਹਿਲਾਂ ਜੋ ਲਖੀਮਪੁਰ ਖੀਰੀ ਦੇ ਵਿੱਚ ਇੱਥੋਂ ਦੀ ਹਕੂਮਤ ਵੱਲੋਂ, ਬੀਜੇਪੀ ਵੱਲੋਂ ਚਾਰ ਕਿਸਾਨਾਂ ਨੂੰ ਤੇ ਇੱਕ ਪੱਤਰਕਾਰ ਨੂੰ ਉੱਥੋਂ ਦਾ ਜਿਹੜਾ ਅਜੇ ਮਿਸ਼ਰਾ, ਉਹਦੇ ਪੁੱਤਰ ਆਸ਼ੀਸ਼ ਮਿਸ਼ਰਾ ਵੱਲੋਂ ਗੱਡੀਆਂ ਚੜ੍ਹਾ ਕੇ ਦਰੜਿਆ ਗਿਆ ਤੇ ਉਹਨਾਂ ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ। ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਆਪਾਂ ਇੱਥੇ ਇਕੱਤਰ ਹੋਏ ਹਾਂ। ਤੁਸੀਂ ਜਿੰਨੇ ਵੀ ਗਿਣਤੀ ਦੇ ਵਿੱਚ ਆਏ ਹੋ, ਤੁਸੀਂ ਉਸ ਗੱਲ ਨੂੰ ਸਮਝਦੇ ਹੋ ਜੋ ਆਪਾਂ ਤੇਰਾਂ ਮਹੀਨੇ ਤੋਂ ਉੱਪਰ ਦਾ ਸਮਾਂ ਦਿੱਲੀ ਦੀਆਂ ਬਰੂਹਾਂ ਤੇ ਬਹਿ ਕੇ ਖੇਤੀ ਕਾਨੂੰਨ ਰੱਦ ਕਰਵਾਏ। ਜਿਹੜੀ ਇੱਥੋਂ ਦੀ ਬੀਜੇਪੀ ਸਰਕਾਰ ਆ, ਉਹ ਕਾਰਪੋਰੇਟ ਨੂੰ ਖੁਆਉਣਾ ਚਾਹੁੰਦੀ ਸੀ, ਤਾਂ ਤੁਸੀਂ ਆਪਦੀ ਤਾਕਤ ਨਾਲ ਉਹ ਕਾਨੂੰਨ ਰੱਦ ਕਰਵਾ ਕੇ ਆਪਦੀਆਂ ਜ਼ਮੀਨਾਂ ਤੇ ਇੱਥੋਂ ਦੀ ਜਿੰਨੇ ਵੀ ਲਗਾਈ ਆ ਉਹਦੀ ਜਿਹੜੀ ਰੋਜੀ ਰੋਟੀ ਖੋਹਣ ਆ ਰਹੀ ਸੀ, ਇੱਥੋਂ ਦਾ ਕਾਰਪੋਰੇਟ ਨੂੰ ਖੁਆਉਣ ਜਾ ਰਹੀ ਸੀ ਕੇਂਦਰ ਦੀ ਸਰਕਾਰ, ਉਹਨੂੰ ਆਪਦੀ ਤਾਕਤ ਦੇ ਨਾਲ ਰੋਕਿਆ। ਪਰ ਫਿਰ ਵੀ ਜਦੋਂ ਲਖੀਮਪੁਰ ਘਟਨਾ ਦੀ ਘਟਨਾ ਵਾਪਰੀ ਸੀ, ਬਹੁਤ ਸਾਰੀਆਂ ਸਿਆਸੀ ਪਾਰਟੀਆਂ ਨੇ ਵੀ ਉਹਦੇ ਵਿੱਚ ਰੰਗ ਬੰਨਿਆ ਸੀ ਆਪਦਾ, ਵੀ ਬਹੁਤ ਮਾੜਾ ਹੋਇਆ। ਅੱਜ ਕੋਈ ਸਭ ਆਪੋ ਆਪਣੇ ਕੰਮਕਾਰਾਂ ਦੇ ਵਿੱਚ ਰੁੱਝੀਆਂ, ਕੋਈ ਇਲੈਕਸ਼ਨਾਂ ਦੇ ਵਿੱਚ, ਕੋਈ ਆਪਦੇ ਕਾਰੋਬਾਰ ਦੇ ਵਿੱਚ। ਇਹਨਾਂ ਸ਼ਹੀਦਾਂ ਨੂੰ ਬਹੁਤ ਘੱਟ ਥਾਵਾਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਵੀ ਬਹੁਤ ਘੱਟ ਯਾਦ ਕੀਤਾ ਜਾ ਰਿਹਾ। ਤੁਸੀਂ ਇਹਦੇ ਵਿੱਚ ਠੀਕ ਆ ਤੁਹਾਡੀ ਗੱਲ ਵੀ ਤੁਸੀਂ ਇੱਥੇ ਇਹਨੂੰ ਬਾਘੇ ਪੁਰਾਣੇ ਦੇ ਵਿੱਚ ਮਨਾਇਆ, ਪਰ ਫਿਰ ਵੀ ਦੇਖੀਏ ਜੋ ਇਹਨਾਂ ਦੇ ਸੁਪਨੇ ਜਾਂ ਇਹ ਤੋਂ ਪਹਿਲਾਂ।
ਜਿਹਦਾ ਵੀ ਮੋਟਰਸਾਈਕਲ ਹੈਗਾ ਆਪਣੇ ਕਿਸੇ ਸਾਥੀ ਦਾ, ਉਹ ਸਾਈਡ ਤੇ ਕਰ ਕੀਤਾ ਜਾਵੇ, ਉਹਨਾਂ ਨੇ ਗੱਡੀ ਕੱਢਣੀ। ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਬੀਜੇਪੀ ਦੀ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦੀ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਬੀਜੇਪੀ ਦੀ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦੀ ਕੇਂਦਰ ਸਰਕਾਰ ਮੁਰਦਾਬਾਦ। ਦੇ ਤਹਿਤ ਆਪਾਂ ਅੱਜ ਸੰਯੁਕਤ ਮੋਰਚੇ ਸੱਦੇ ਤਹਿਤ ਇਕੱਠੇ ਹੋਏ ਆ, ਜਿਸ ਵਿੱਚ ਅੱਜ ਆਪਾਂ ਸਾਰੇ ਹੀ ਭਰਾਤਰੀ ਜਥੇਬੰਦੀਆਂ, ਜਿਸ ਵਿੱਚ ਕਿਰਤੀ ਕਿਸਾਨ ਯੂਨੀਅਨ, ਕਿਰਤੀ ਕਿਸਾਨ ਯੂਨੀਅਨ, ਬੀਕੇਯੂ ਕ੍ਰਾਂਤੀਕਾਰੀ, ਬੀਕੇਯੂ ਕਾਦੀਆਂ, ਬੀਕੇਯੂ ਡਕੌਂਦਾ, ਜਿਹੜੀਆਂ ਅੱਜ ਭਰਾਤਰੀ ਜਥੇਬੰਦੀਆਂ ਸਾਂਝੇ ਤੌਰ ਤੇ ਜਿਹੜਾ ਅੱਜ ਦਾ ਇਹ ਸ਼ਰਧਾਂਜਲੀ ਸਮਾਰੋਹ ਕਰ ਰਹੀਆਂ। ਸੋ ਅੱਜ ਆਪਾਂ ਇੱਕ ਦੋ ਜਿਹੜੇ ਬੁਲਾਰੇ ਆ ਉਹ ਬੁਲਾਵਾਂਗੇ ਤਾਂ ਜੋ ਅੱਜ ਦਾ ਆਪਣਾ ਸ਼ਰਧਾਂਜਲੀ ਸਮਾਰੋਹ ਹੈ ਜਿਹੜਾ ਕੇਂਦਰ ਸਰਕਾਰ ਤੱਕ ਆਪਣੀ ਜਿਹੜੀ ਜਿਹੜੀ ਆਵਾਜ਼ ਆ ਜਾਵੇ, ਕੇਂਦਰ ਸਰਕਾਰ ਤੱਕ ਆਪਣੀ ਗੱਲਬਾਤ ਪਹੁੰਚੇ, ਤਾਂ ਜੋ ਜੋ ਪਿਛਲੇ ਦੋ ਹਜ਼ਾਰ ਇੱਕੀ ਤੋਂ ਲੈ ਕੇ ਜਿਹੜਾ ਇਹ ਘਟਨਾ ਵਾਪਰੀ ਹੈ ਲਖੀਮਪੁਰ ਖੀਰੀ ਦੇ ਵਿੱਚ, ਇਸ ਘਟਨਾ ਨੂੰ, ਇਹਨਾਂ ਸ਼ਹੀਦਾਂ ਨੂੰ, ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਾਫ਼ ਇਨਸਾਫ ਦਿਵਾਇਆ ਜਾ ਸਕੇ, ਇਹਨਾਂ ਨੂੰ ਇਨਸਾਫ ਮਿਲ ਸਕੇ। ਇਸੇ ਤਹਿਤ ਅੱਜ ਆਪਾਂ ਮੈਂ ਪਹਿਲਾਂ ਬੇਨਤੀ ਕਰੂੰਗਾ ਕਿਰਤੀ ਕਿਸਾਨ ਯੂਨੀਅਨ ਦੇ ਯੂਥ ਵਿੰਗ ਦੇ ਆਗੂ ਬਲਕਰਨ ਸਿੰਘ ਵੈਰੋਕੇ, ਉਹ ਆਉਣ ਮੈਕ ਤੇ, ਉਹ ਆ ਕੇ ਤੁਹਾਡੇ ਨਾਲ ਆਪਣੀ ਵਿਚਾਰ ਸਾਂਝੇ ਕਰਨ। ਉਹਨਾਂ ਤੋਂ ਬਾਅਦ
ਸੀਗਾ ਤਾਂ ਲਖੀਮਪੁਰ ਖੀਰੀ ਦੇ ਵਿੱਚ ਕਿਸਾਨ ਮੁਜ਼ਾਹਰਾ ਕਰ ਰਹੇ ਸੀ।
ਉਹ ਮੁਜ਼ਾਹਰੇ ਦੇ ਵਿੱਚ ਜਿਹੜਾ ਉੱਥੋਂ ਦਾ ਐਮਪੀ ਸੀਗਾ ਅਜੇ ਮਿਸ਼ਰਾ, ਉਹਦਾ ਲੜਕਾ ਜੋ ਮਛਰਿਆ ਹੋਇਆ ਸੀਗਾ, ਉਹ ਆਪਦੀਆਂ ਗੱਡੀਆਂ ਲੈ ਕੇ ਆਉਂਦਾ, ਥਾਰ ਲੈ ਕੇ ਆਉਂਦਾ, ਮਗਰ ਕਾਫਲਾ ਸੀ ਗੱਡੀਆਂ ਦਾ, ਲਿਆ ਕੇ ਕੁਝ ਨਹੀਂ ਵੇਂਹਦਾ, ਜਾਣ ਬੁੱਝ ਕੇ ਕਿਸਾਨਾਂ ਦੇ ਉੱਤੇ ਗੱਡੀਆਂ ਚੜਾ ਦਿੰਦਾ, ਜਿਹਦੇ ਨਾਲ ਚਾਰ ਕਿਸਾਨ ਤੇ ਇੱਕ ਪੱਤਰਕਾਰ ਬੁਰੀ ਤਰ੍ਹਾਂ ਉਹ ਵਿੱਚ ਗੱਡੀਆਂ ਦੇ ਫਸ ਕੇ ਦੂਰ ਤੱਕ ਜਿਹੜਾ ਹੈਗਾ ਰੋਕਦੇ ਵੀ ਨਹੀਂ ਹੈਗੇ ਕਿ ਸਾਨੂੰ ਕੁੱਟਣ ਨਾ, ਦੂਰ ਤੱਕ ਜਿਹੜਾ ਹੈਗਾ ਘੜੀਸੇ ਮਾਰਦੇ ਲੈ ਕੇ ਜਾਂਦੇ ਆ ਕਿਸਾਨਾਂ ਨੂੰ, ਜਿਹਦੇ ਕਾਰਨ ਪੰਜ ਕਿਸਾਨਾਂ, ਚਾਰ ਕਿਸਾਨਾਂ ਤੇ ਇੱਕ ਪੱਤਰਕਾਰ ਦੀ ਜਿਹੜੀ ਹੈਗੀ ਆ ਮੌਤ ਹੋ ਜਾਂਦੀ ਹੈ, ਸ਼ਹੀਦੀ ਹੋ ਜਾਂਦੀ ਹੈ। ਉਸ ਤੋਂ ਬਾਅਦ ਕੁਝ ਗੱਡੀਆਂ ਤਾਂ ਭੰਨੀਆਂ, ਪਰ ਉਹ ਜਿਹੜਾ ਹੈਗਾ ਭੱਜ ਜਾਂਦੇ ਆ ਬਚ ਕੇ। ਕੀਤਾ ਗਿਆ, ਲੱਕੜੇ ਗਏ, ਉਸ ਤੋਂ ਬਾਅਦ ਭੰਨੀਆਂ, ਉੱਥੇ ਕਿਸੇ ਦਾ ਨੁਕਸਾਨ ਨਹੀਂ ਹੋਇਆ, ਮਾੜਾ ਮੋਟਾ ਨੁਕਸਾਨ ਹੀ ਹੋਇਆ, ਪਰ ਜੇ ਆਪਣੇ ਤੋਂ ਕੋਈ ਵਧ ਕੇ ਆਉਂਦਾ ਮੂਹਰੋਂ, ਆਪਾਂ ਵੀ ਜਿਹੜਾ ਸੇਫਟੀ ਦੇ ਲਈ ਹਮਲਾ ਕਰਾਂਗੇ ਹੀ ਨਾ। ਉਹ ਜਿਹੜਾ ਮਛਰਿਆ ਹੋਇਆ ਸੀ ਮੋਨੂ ਮਿਸ਼ਰਾ, ਉਹਦਾ ਕਸੂਰ ਸੀ, ਤਾਂ ਬੀਜੇਪੀ ਇਹਨੂੰ ਮੰਨ ਲਈ ਸੀ। ਯੂਪੀ ਦੇ ਵਿੱਚ ਕੀ ਅੱਧ ਪਜੱਧ ਹੋਇਆ, ਅੱਧੀਆਂ ਚੋਣਾਂ ਜਿਹੜੇ ਹੈਗੇ ਆ ਹੋਰ ਕਾਨੂੰਨ ਰੱਦ ਕਰਾਉਣ ਤੋਂ ਸਭ ਤੋਂ ਵੱਡਾ ਸਾਬਤ ਹੋਇਆ ਹੈਗਾ, ਤੇ ਇਹਨਾਂ ਨੂੰ ਆਪਾਂ ਭੁੱਲਣਾ ਨਹੀਂ ਚਾਹੀਦਾ, ਲਗਾਤਾਰ ਇਹਨਾਂ ਨੂੰ ਚੇਤੇ ਰੱਖਣਾ ਚਾਹੀਦਾ, ਮਨਾਂ ਦੇ ਵਿੱਚ ਵਸਾ ਕੇ ਰੱਖਣਾ ਚਾਹੀਦਾ। ਉਹਨਾਂ ਦੀ ਜਿਹੜੀ ਖਰੀਦ ਆ ਹਜੇ ਵੀ ਗਾਰੰਟੀ ਤੇ ਨਹੀਂ ਹੈ, ਜਿਹੜੇ ਆਪਣੇ ਲਈ ਲੜਦੇ ਪਏ ਸੀ, ਆਪਣੀ ਗਾਰੰਟੀ ਤੇ ਆ, ਆਪਣੇ ਆਪਾਂ ਨੂੰ ਬਚਾਉਣ ਦੇ ਲਈ ਜਿਹੜੇ ਲੜੇ ਨੇ, ਸ਼ਹੀਦ ਹੋਏ ਨੇ, ਹਮੇਸ਼ਾ ਉਹਨਾਂ ਨੂੰ ਮਨਾਂ ਦੇ ਵਿੱਚ ਵਸਾ ਕੇ ਰੱਖੋ। ਇੰਨੀਆਂ ਗੱਲਾਂ ਬਾਤਾਂ ਸੀਗੀਆਂ। ਵਾਹਿਗੁਰੂ।
ਉਹਨਾਂ ਦੇ ਫੁੱਲ ਭੇਟ ਕਰਦੇ ਆ। ਤੇ ਇਹ ਜਿਹੜੀ ਆ ਆਪਣੀ ਸੱਚੀ ਸ਼ਰਧਾਂਜਲੀ ਇਹੀ ਆ ਵੀ ਆਪਾਂ ਇਹਨਾਂ ਦੇ ਨਕਸ਼ੇ ਕਦਮ ਤੇ ਚੱਲੀਏ, ਇਹਨਾਂ ਨੂੰ ਆਪਾਂ ਇਨਸਾਫ ਦਿਵਾਉਣ ਤੱਕ ਵੀ ਮੋਢੇ ਨਾਲ ਮੋਢਾ ਲਾ ਕੇ ਸਾਰੀਆਂ ਜਥੇਬੰਦੀਆਂ ਵੀ ਆਪਾਂ ਇਹਨਾਂ ਨੂੰ ਇਨਸਾਫ ਦਵਾ ਸਕੀਏ ਜੀ। ਤੇ ਮੈਂ ਦੋ ਕੁ ਨਾਅਰੇ ਲਾਉਂਗਾ ਜੀ, ਉਹਦਾ ਸਾਥ ਦਿਓ। ਜਿੱਤ ਲੜਦੇ ਲੋਕਾਂ ਦੀ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਲਖੀਮਪੁਰ ਦੇ ਸ਼ਹੀਦੋ ਅਮਰ ਰਹੋ, ਅਮਰ ਰਹੋ। ਧੰਨਵਾਦ।
ਹੁਣ ਮੈਂ ਬੇਨਤੀ ਕਰੂੰਗਾ, ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਵੱਖ-ਵੱਖ ਜਥੇਬੰਦੀਆਂ ਤੋਂ ਕਿਸਾਨ ਮਜ਼ਦੂਰ ਸਾਥੀਓ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਅੱਜ ਤੋਂ ਚਾਰ ਸਾਲ ਪਹਿਲਾਂ ਜੋ ਲਖੀਮਪੁਰ ਖੀਰੀ ਦੇ ਵਿੱਚ ਇੱਥੋਂ ਦੀ ਹਕੂਮਤ ਵੱਲੋਂ, ਬੀਜੇਪੀ ਵੱਲੋਂ ਚਾਰ ਕਿਸਾਨਾਂ ਨੂੰ ਤੇ ਇੱਕ ਪੱਤਰਕਾਰ ਨੂੰ ਉੱਥੋਂ ਦਾ ਜਿਹੜਾ ਅਜੇ ਮਿਸ਼ਰਾ, ਉਹਦੇ ਪੁੱਤਰ ਆਸ਼ੀਸ਼ ਮਿਸ਼ਰਾ ਵੱਲੋਂ ਗੱਡੀਆਂ ਚੜਾ ਕੇ ਦਰੜਿਆ ਗਿਆ ਤੇ ਉਹਨਾਂ ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਆਪਾਂ ਇੱਥੇ ਇਕੱਤਰ ਹੋਏ ਹਾਂ। ਤੁਸੀਂ ਜਿੰਨੇ ਵੀ ਗਿਣਤੀ ਦੇ ਵਿੱਚ ਆਏ ਹੋ, ਤੁਸੀਂ ਉਸ ਗੱਲ ਨੂੰ ਸਮਝਦੇ ਹੋ ਜੋ ਆਪਾਂ ਤੇਰਾਂ ਮਹੀਨੇ ਤੋਂ ਉੱਪਰ ਦਾ ਸਮਾਂ ਦਿੱਲੀ ਦੀਆਂ ਬਰੂਹਾਂ ਤੇ ਬਹਿ ਕੇ ਖੇਤੀ ਕਾਨੂੰਨ ਰੱਦ ਕਰਵਾਏ, ਜਿਹੜੀ ਇੱਥੋਂ ਦੀ ਬੀਜੇਪੀ ਸਰਕਾਰ ਆ, ਉਹ ਕਾਰਪੋਰੇਟ ਨੂੰ ਖੁਆਉਣਾ ਚਾਹੁੰਦੀ ਸੀ, ਤਾਂ ਤੁਸੀਂ ਆਪਦੀ ਤਾਕਤ ਨਾਲ ਉਹ ਕਾਨੂੰਨ ਰੱਦ ਕਰਵਾ ਕੇ ਆਪਦੀਆਂ ਜ਼ਮੀਨਾਂ ਤੇ ਇੱਥੋਂ ਦੀ ਜਿੰਨੀ ਵੀ ਲਗਾਈ ਆ, ਉਹਦੀ ਜਿਹੜੀ ਰੋਜੀ ਰੋਟੀ ਖੋਹਣ ਆ ਰਹੀ ਸੀ, ਇੱਥੋਂ ਦਾ ਕਾਰਪੋਰੇਟ ਨੂੰ ਖੁਆਉਣ ਜਾ ਰਹੀ ਸੀ ਕੇਂਦਰ ਦੀ ਸਰਕਾਰ, ਉਹਨੂੰ ਆਪਦੀ ਤਾਕਤ ਦੇ ਨਾਲ ਰੋਕਿਆ। ਪਰ ਫਿਰ ਵੀ ਜਦੋਂ ਲਖੀਮਪੁਰ ਘਟਨਾ ਦੀ ਘਟਨਾ ਵਾਪਰੀ ਸੀ, ਬਹੁਤ ਸਾਰੀਆਂ ਸਿਆਸੀ ਪਾਰਟੀਆਂ ਨੇ ਵੀ ਉਹਦੇ ਵਿੱਚ ਰੰਗ ਬੰਨਿਆ ਸੀ ਆਪਦਾ ਵੀ ਬਹੁਤ ਮਾੜਾ ਹੋਇਆ। ਅੱਜ ਕੋਈ ਸਭ ਆਪੋ ਆਪਣੇ ਕੰਮਕਾਰਾਂ ਦੇ ਵਿੱਚ ਰੁੱਝੀਆਂ, ਕੋਈ ਇਲੈਕਸ਼ਨਾਂ ਦੇ ਵਿੱਚ, ਕੋਈ ਆਪਦੇ ਕਾਰੋਬਾਰ ਦੇ ਵਿੱਚ। ਇਹਨਾਂ ਸ਼ਹੀਦਾਂ ਨੂੰ ਬਹੁਤ ਘੱਟ ਥਾਵਾਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਵੀ ਬਹੁਤ ਘੱਟ ਯਾਦ ਕੀਤਾ ਜਾ ਰਿਹਾ। ਤੁਸੀਂ ਇਹਦੇ ਵਿੱਚ ਠੀਕ ਆ ਤੁਹਾਡੀ ਗੱਲ ਵੀ ਤੁਸੀਂ ਇੱਥੇ ਇਹਨੂੰ ਬਾਘੇ ਪੁਰਾਣੇ ਦੇ ਵਿੱਚ ਮਨਾਇਆ, ਪਰ ਫਿਰ ਵੀ ਦੇਖੀਏ ਜੋ ਇਹਨਾਂ ਦੇ ਸੁਪਨੇ ਜਾਂ ਇਹ ਤੋਂ ਪਹਿਲਾਂ।
ਜਿਹਦਾ ਵੀ ਮੋਟਰਸਾਈਕਲ ਹੈਗਾ ਆਪਣੇ ਕਿਸੇ ਸਾਥੀ ਦਾ, ਉਹ ਸਾਈਡ ਤੇ ਕਰ ਕੀਤਾ ਜਾਵੇ, ਉਹਨਾਂ ਨੇ ਗੱ- ਗੱਡੀ ਕੱਢਣੀ। ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਬੀਜੇਪੀ ਦੀ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦੀ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਬੀਜੇਪੀ ਦੀ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦੀ ਕੇਂਦਰ ਸਰਕਾਰ ਮੁਰਦਾਬਾਦ।
ਦੇ ਤਹਿਤ ਆਪਾਂ ਅੱਜ ਸੰਯੁਕਤ ਮੋਰਚੇ ਸੱਦੇ ਤਹਿਤ ਇਕੱਠੇ ਹੋਏ ਆ, ਜਿਸ ਵਿੱਚ ਅੱਜ ਆਪਾਂ ਸਾਰੇ ਹੀ ਭਰਾਤਰੀ ਜਥੇਬੰਦੀਆਂ, ਜਿਸ ਵਿੱਚ ਕਿਰਤੀ ਕਿਸਾਨ ਯੂਨੀਅਨ, ਕਿਰਤੀ ਕਿਸਾਨ ਯੂਨੀਅਨ, ਬੀਕੇਯੂ ਕ੍ਰਾਂਤੀਕਾਰੀ, ਬੀਕੇਯੂ ਕਾਦੀਆਂ, ਬੀਕੇਯੂ ਡਕੌਂਦਾ, ਜਿਹੜੀਆਂ ਅੱਜ ਭਰਾਤਰੀ ਜਥੇਬੰਦੀਆਂ ਸਾਂਝੇ ਤੌਰ ਤੇ ਜਿਹੜਾ ਅੱਜ ਦਾ ਇਹ ਸ਼ਰਧਾਂਜਲੀ ਸਮਾਰੋਹ ਕਰ ਰਹੀਆਂ। ਸੋ ਅੱਜ ਆਪਾਂ ਇੱਕ ਦੋ ਜਿਹੜੇ ਬੁਲਾਰੇ ਆ ਉਹ ਬੁਲਾਵਾਂਗੇ, ਤਾਂ ਜੋ ਅੱਜ ਦਾ ਆਪਣਾ ਸ਼ਰਧਾਂਜਲੀ ਸਮਾਰੋਹ ਹੈ ਜਿਹੜਾ ਕੇਂਦਰ ਸਰਕਾਰ ਤੱਕ ਆਪਣੀ ਜਿਹੜੀ ਜਿਹੜੀ ਆਵਾਜ਼ ਆ ਜਾਵੇ, ਕੇਂਦਰ ਸਰਕਾਰ ਤੱਕ ਆਪਣੀ ਗੱਲਬਾਤ ਪਹੁੰਚੇ, ਤਾਂ ਜੋ ਜੋ ਪਿਛਲੇ ਦੋ ਹਜ਼ਾਰ ਇੱਕੀ ਤੋਂ ਲੈ ਕੇ ਜਿਹੜਾ ਇਹ ਘਟਨਾ ਵਾਪਰੀ ਹੈ ਲਖੀਮਪੁਰ ਖੀਰੀ ਦੇ ਵਿੱਚ, ਇਸ ਘਟਨਾ ਨੂੰ, ਇਹਨਾਂ ਸ਼ਹੀਦਾਂ ਨੂੰ, ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਾਫ਼ ਇਨਸਾਫ ਦਿਵਾਇਆ ਜਾ ਸਕੇ, ਇਹਨਾਂ ਨੂੰ ਇਨਸਾਫ ਮਿਲ ਸਕੇ। ਇਸੇ ਤਹਿਤ ਅੱਜ ਆਪਾਂ, ਮੈਂ ਪਹਿਲਾਂ ਬੇਨਤੀ ਕਰੂੰਗਾ ਕਿਰਤੀ ਕਿਸਾਨ ਯੂਨੀਅਨ ਦੇ ਯੂਥ ਵਿੰਗ ਦੇ ਆਗੂ ਬਲਕਰਨ ਸਿੰਘ ਵੈਰੋਕੇ, ਉਹ ਆਉਣ ਮੈਕ ਤੇ, ਉਹ ਆ ਕੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਉਹਨਾਂ ਤੋਂ ਬਾਅਦ
ਸੀਗਾ ਤਾਂ ਲਖੀਮਪੁਰ ਖੀਰੀ ਦੇ ਵਿੱਚ ਕਿਸਾਨ ਮੁਜ਼ਾਹਰਾ ਕਰ ਰਹੇ ਸੀ। ਉਹ ਮੁਜ਼ਾਹਰੇ ਦੇ ਵਿੱਚ ਜਿਹੜਾ ਉੱਥੋਂ ਦਾ ਐਮਪੀ ਸੀਗਾ ਅਜੇ ਮਿਸ਼ਰਾ, ਉਹਦਾ ਲੜਕਾ ਜੋ ਮਛਰਿਆ ਹੋਇਆ ਸੀਗਾ, ਉਹ ਆਪਦੀਆਂ ਗੱਡੀਆਂ ਲੈ ਕੇ ਆਉਂਦਾ, ਥਾਰ ਲੈ ਕੇ ਆਉਂਦਾ, ਮਗਰ ਕਾਫਲਾ ਸੀ ਗੱਡੀਆਂ ਦਾ, ਲਿਆ ਕੇ ਕੁਝ ਨਹੀਂ ਵੇਂਹਦਾ, ਜਾਣ ਬੁੱਝ ਕੇ ਕਿਸਾਨਾਂ ਦੇ ਉੱਤੇ ਗੱਡੀਆਂ ਚੜਾ ਦਿੰਦਾ, ਜਿਹਦੇ ਨਾਲ ਚਾਰ ਕਿਸਾਨ ਤੇ ਇੱਕ ਪੱਤਰਕਾਰ ਬੁਰੀ ਤਰ੍ਹਾਂ ਉਹ ਵਿੱਚ ਗੱਡੀਆਂ ਦੇ ਫਸ ਕੇ ਦੂਰ ਤੱਕ ਜਿਹੜਾ ਹੈਗਾ ਰੋਕਦੇ ਵੀ ਨਹੀਂ ਹੈਗੇ ਕਿ ਸਾਨੂੰ ਕੁੱਟਣ ਨਾ, ਦੂਰ ਤੱਕ ਜਿਹੜਾ ਹੈਗਾ ਘੜੀਸੇ ਮਾਰਦੇ ਲੈ ਕੇ ਜਾਂਦੇ ਆ ਕਿਸਾਨਾਂ ਨੂੰ, ਜਿਹਦੇ ਕਾਰਨ ਪੰਜ ਕਿਸਾਨਾਂ, ਚਾਰ ਕਿਸਾਨਾਂ ਤੇ ਇੱਕ ਪੱਤਰਕਾਰ ਦੀ ਜਿਹੜੀ ਹੈਗੀ ਆ ਮੌਤ ਹੋ ਜਾਂਦੀ ਹੈ, ਸ਼ਹੀਦੀ ਹੋ ਜਾਂਦੀ ਹੈ। ਉਸ ਤੋਂ ਬਾਅਦ ਕੁਝ ਗੱਡੀਆਂ ਤਾਂ ਭੰਨੀਆਂ, ਪਰ ਉਹ ਜਿਹੜਾ ਹੈਗਾ ਭੱਜ ਜਾਂਦੇ ਆ, ਬਚ ਕੇ ਕੀਤਾ ਗਿਆ, ਲੱਕੜੇ ਗਏ। ਉਸ ਤੋਂ ਬਾਅਦ ਭੰਨੀਆਂ, ਉੱਥੇ ਕਿਸੇ ਦਾ ਨੁਕਸਾਨ ਨਹੀਂ ਹੋਇਆ, ਮਾੜਾ ਮੋਟਾ ਨੁਕਸਾਨ ਹੀ ਹੋਇਆ, ਪਰ ਉੱਥੇ ਆਪਣੇ ਤੋਂ ਕੋਈ ਵਧ ਕੇ ਆਉਂਦਾ ਮੂਹਰੋਂ, ਆਪਾਂ ਵੀ ਜਿਹੜਾ ਸੇਫਟੀ ਦੇ ਲਈ ਹਮਲਾ ਕਰਾਂਗੇ ਨਾ। ਉਹ ਜਿਹੜਾ ਮਛਲਿਆ ਹੋਇਆ ਸੀ ਮੋਨੂ ਮਿਸ਼ਰਾ, ਉਹਦਾ ਕਸੂਰ ਸੀ, ਤਾਂ ਬੀਜੇਪੀ ਇਹਨੂੰ ਮੰਨ ਲਈ ਸੀ। ਯੂਪੀ ਦੇ ਵਿੱਚ ਕੀ ਅੱਧ ਪਜੱਧ ਹੋਇਆ, ਅੱਧੀਆਂ ਚੋਣਾਂ ਜਿਹੜੇ ਹੈਗੇ ਆ ਹੋਰ ਕਾਨੂੰਨ ਰੱਦ ਕਰਾਉਣ ਤੋਂ ਸਭ ਤੋਂ ਵੱਡਾ ਸਾਬਤ ਹੋਇਆ ਹੈਗਾ, ਤੇ ਇਹਨਾਂ ਨੂੰ ਆਪਾਂ ਭੁੱਲਣਾ ਨਹੀਂ ਚਾਹੀਦਾ, ਲਗਾਤਾਰ ਇਹਨਾਂ ਨੂੰ ਚੇਤੇ ਰੱਖਣਾ ਚਾਹੀਦਾ, ਮਨਾਂ ਦੇ ਵਿੱਚ ਵਸਾ ਕੇ ਰੱਖਣਾ ਚਾਹੀਦਾ। ਉਹਨਾਂ ਦੀ ਜਿਹੜੀ ਖਰੀਦ ਆ ਹਜੇ ਵੀ ਗਰੰਟੀ ਤੇ ਨਹੀਂ ਹੈ, ਜਿਹੜੇ ਆਪਣੇ ਲਈ ਲੜਦੇ ਪਏ ਸੀ, ਆਪਣੀ ਗਰੰਟੀ ਤੇ ਆ, ਆਪਣੇ ਆਪਾਂ ਨੂੰ ਬਚਾਉਣ ਦੇ ਲਈ ਜਿਹੜੇ ਲੜੇ ਨੇ, ਸ਼ਹੀਦ ਹੋਏ ਨੇ, ਹਮੇਸ਼ਾ ਉਹਨਾਂ ਨੂੰ ਮਨਾਂ ਦੇ ਵਿੱਚ ਵਸਾ ਕੇ ਰੱਖੋ। ਇੰਨੀਆਂ ਗੱਲਾਂ ਬਾਤਾਂ ਸੀਗੀਆਂ। ਵਾਹਿਗੁਰੂ।
ਉਹਨਾਂ ਦੇ ਫੁੱਲ ਭੇਟ ਕਰਦੇ ਆ। ਤੇ ਇਹ ਜਿਹੜੀ ਆ ਆਪਣੀ ਸੱਚੀ ਸੰਘਰਸ਼ ਦੀ ਇਹੀ ਆ ਵੀ ਆਪਾਂ ਇਹਨਾਂ ਦੇ ਨਕਸ਼ੇ ਕਦਮ ਤੇ ਚੱਲੀਏ, ਇਹਨਾਂ ਨੂੰ ਆਪਾਂ ਇਨਸਾਫ ਦਿਵਾਉਣ ਤੱਕ ਵੀ ਮੋਢੇ ਨਾਲ ਮੋਢਾ ਲਾ ਕੇ ਸਾਰੀਆਂ ਜਥੇਬੰਦੀਆਂ ਵੀ ਆਪਾਂ ਇਹਨਾਂ ਨੂੰ ਇਨਸਾਫ ਦਵਾ ਸਕੀਏ ਜੀ। ਤੇ ਮੈਂ ਦੋ ਕੁ ਨਾਅਰੇ ਲਾਉਂਗਾ ਜੀ, ਉਹਦਾ ਸਾਥ ਦਿਓ। ਜਿੱਤ ਲੜਦੇ ਲੋਕਾਂ ਦੀ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਲਖੀਮਪੁਰ ਦੇ ਸ਼ਹੀਦੋ ਅਮਰ ਰਹੋ, ਅਮਰ ਰਹੋ। ਧੰਨਵਾਦ।
ਹੁਣ ਮੈਂ ਬੇਨਤੀ ਕਰੂੰਗਾ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਵੱਖ-ਵੱਖ ਜਥੇਬੰਦੀਆਂ ਤੋਂ ਕਿਸਾਨ ਮਜ਼ਦੂਰ ਸਾਥੀਓ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਅੱਜ ਤੋਂ ਚਾਰ ਸਾਲ ਪਹਿਲਾਂ ਜੋ ਲਖੀਮਪੁਰ ਖੀਰੀ ਦੇ ਵਿੱਚ ਇੱਥੋਂ ਦੀ ਹਕੂਮਤ ਵੱਲੋਂ, ਬੀਜੇਪੀ ਵੱਲੋਂ ਚਾਰ ਕਿਸਾਨਾਂ ਨੂੰ ਤੇ ਇੱਕ ਪੱਤਰਕਾਰ ਨੂੰ ਉੱਥੋਂ ਦਾ ਜਿਹੜਾ ਅਜੇ ਮਿਸ਼ਰਾ, ਉਹਦੇ ਪੁੱਤਰ ਆਸ਼ੀਸ਼ ਮਿਸ਼ਰਾ ਵੱਲੋਂ ਗੱਡੀਆਂ ਚੜਾ ਕੇ ਦਰੜਿਆ ਗਿਆ ਤੇ ਉਹਨਾਂ ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ। ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਆਪਾਂ ਇੱਥੇ ਇਕੱਤਰ ਹੋਏ ਹਾਂ। ਤੁਸੀਂ ਜਿੰਨੇ ਵੀ ਗਿਣਤੀ ਦੇ ਵਿੱਚ ਆਏ ਹੋ, ਤੁਸੀਂ ਉਸ ਗੱਲ ਨੂੰ ਸਮਝਦੇ ਹੋ ਜੋ ਆਪਾਂ ਤੇਰਾਂ ਮਹੀਨੇ ਤੋਂ ਉੱਪਰ ਦਾ ਸਮਾਂ ਦਿੱਲੀ ਦੀਆਂ ਬਰੂਹਾਂ ਤੇ ਬਹਿ ਕੇ ਖੇਤੀ ਕਾਨੂੰਨ ਰੱਦ ਕਰਵਾਏ। ਜਿਹੜੀ ਇੱਥੋਂ ਦੀ ਬੀਜੇਪੀ ਸਰਕਾਰ ਆ, ਉਹ ਕਾਰਪੋਰੇਟ ਨੂੰ ਖੁਆਉਣਾ ਚਾਹੁੰਦੀ ਸੀ, ਤਾਂ ਤੁਸੀਂ ਆਪਦੀ ਤਾਕਤ ਨਾਲ ਉਹ ਕਾਨੂੰਨ ਰੱਦ ਕਰਵਾ ਕੇ ਆਪਦੀਆਂ ਜ਼ਮੀਨਾਂ ਤੇ ਇੱਥੋਂ ਦੀ ਜਿੰਨੇ ਵੀ ਲਗਾਈ ਆ ਉਹਦੀ ਜਿਹੜੀ ਰੋਜੀ ਰੋਟੀ ਖੋਹਣ ਆ ਰਹੀ ਸੀ, ਇੱਥੋਂ ਦਾ ਕਾਰਪੋਰੇਟ ਨੂੰ ਖੁਆਉਣ ਜਾ ਰਹੀ ਸੀ ਕੇਂਦਰ ਦੀ ਸਰਕਾਰ, ਉਹਨੂੰ ਆਪਦੀ ਤਾਕਤ ਦੇ ਨਾਲ ਰੋਕਿਆ। ਪਰ ਫਿਰ ਵੀ ਜਦੋਂ ਲਖੀਮਪੁਰ ਘਟਨਾ ਦੀ ਘਟਨਾ ਵਾਪਰੀ ਸੀ, ਬਹੁਤ ਸਾਰੀਆਂ ਸਿਆਸੀ ਪਾਰਟੀਆਂ ਨੇ ਵੀ ਉਹਦੇ ਵਿੱਚ ਰੰਗ ਬੰਨਿਆ ਸੀ ਆਪਦਾ ਵੀ ਬਹੁਤ ਮਾੜਾ ਹੋਇਆ। ਅੱਜ ਕੋਈ ਸਭ ਆਪੋ ਆਪਣੇ ਕੰਮਕਾਰਾਂ ਦੇ ਵਿੱਚ ਰੁੱਝੀਆਂ, ਕੋਈ ਇਲੈਕਸ਼ਨਾਂ ਦੇ ਵਿੱਚ, ਕੋਈ ਆਪਦੇ ਕਾਰੋਬਾਰ ਦੇ ਵਿੱਚ। ਇਹਨਾਂ ਸ਼ਹੀਦਾਂ ਨੂੰ ਬਹੁਤ ਘੱਟ ਥਾਵਾਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਵੀ ਬਹੁਤ ਘੱਟ ਯਾਦ ਕੀਤਾ ਜਾ ਰਿਹਾ। ਤੁਸੀਂ ਇਹਦੇ ਵਿੱਚ ਠੀਕ ਆ ਤੁਹਾਡੀ ਗੱਲ ਵੀ ਤੁਸੀਂ ਇੱਥੇ ਇਹਨੂੰ ਬਾਘੇ ਪੁਰਾਣੇ ਦੇ ਵਿੱਚ ਮਨਾਇਆ, ਪਰ ਫਿਰ ਵੀ ਦੇਖੀਏ ਜੋ ਇਹਨਾਂ ਦੇ ਸੁਪਨੇ ਜਾਂ ਇਹ ਤੋਂ ਪਹਿਲਾਂ।
ਜਿਹਦਾ ਵੀ ਮੋਟਰਸਾਈਕਲ ਹੈਗਾ ਆਪਣੇ ਕਿਸੇ ਸਾਥੀ ਦਾ, ਉਹ ਸਾਈਡ ਤੇ ਕਰ ਕੀਤਾ ਜਾਵੇ, ਉਹਨਾਂ ਨੇ ਗੱਡੀ ਕੱਢਣੀ।